MANSA ਤੋਂ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਪ੍ਰੇਮ ਅਰੋੜਾ ਦੇ ਪਰਿਵਾਰ ਵਿੱਚ ਆਈ ਨੰਨੀ ਪਰੀ ਆਉਣ ਨਾਲ ਸਾਰੇ ਹੀ ਪਰਿਵਾਰ ਵਿੱਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ। ਉਹਨਾਂ ਕਿਹਾ ਕਿ ਸਾਰਿਆਂ ਨੂੰ ਬੜਾ ਹੀ ਵਧੀਆ ਲੱਗ ਰਿਹਾ ਹੈ ਕਿ ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ। ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਗ੍ਰਹਿ ਵਿਖੇ ਇਸ ਨੰਨੀ ਪਰੀ ਨਾਲ ਸਾਡੇ ਪਰਿਵਾਰ ਵਿੱਚ ਵਾਧਾ ਹੋਇਆ ਹੈ, ਜਿੱਥੇ ਸਾਰੇ ਹੀ ਭੈਣ ਭਰਾਵਾਂ ਵੱਲੋਂ ਖੁਸ਼ੀ ਮਨਾਈ ਗਈ ਹੈ ਅਤੇ ਦੇਸਾਂ ਵਿਦੇਸਾਂ ਤੋਂ ਵੀਡੀਓ ਕਾਲਾਂ ਰਾਹੀਂ ਇਸ ਨੰਨੀ ਪਰੀ ਨੂੰ ਦੇਖਿਆ ਗਿਆ। ਪਰਿਵਾਰ ਵੱਲੋਂ ਘਰ ਦੇ ਅੰਦਰ ਬਹੁਤ ਹੀ ਸੋਹਣਾ ਸਵਾਗਤ ਕੀਤਾ ਗਿਆ ਹੈ। ਇਸ ਮੌਕੇ ਪੂਰੇ ਪਰਿਵਾਰ ਵੱਲੋਂ ਇਸ ਨੰਨੀ ਪਰੀ ਦਾ ਭਰਵਾਂ ਸਵਾਗਤ ਕੀਤਾ ਗਿਆ। ਖੁਸ਼ੀ ਦੇ ਵਿੱਚ ਕੇਕ ਵੀ ਕੱਟਿਆ ਗਿਆ ਹੈ ਅਤੇ ਘਰ ਦੇ ਅੰਦਰ ਬਹੁਤ ਸੋਹਣੀ ਸਜਾਵਟ ਵੀ ਕੀਤੀ ਗਈ ਹੈ। ਇਸ ਮੌਕੇ ਰਿਸ਼ਤੇਦਾਰਾਂ ਸਮੇਤ ਪੂਰਾ ਪਰਿਵਾਰ ਹਾਜ਼ਰ ਸਨ। MANSA ਤੋਂ ਬਿਕਰਮ ਸਿੰਘ ਵਿੱਕੀ ਦੀ ਲੋਕ ਭਲਾਈ ਦਾ ਸੁਨੇਹਾ ਟੀਵੀ ਲਈ ਖਾਸ ਰਿਪੋਰਟ।
ਔਰਤ ਹੈ ਨਾ ਜੀ, ਇਹ ਹਰ ਰੂਪ ਦੇ ਵਿੱਚ ਆਉਂਦੀ ਹੈ, ਬੱਚੀ ਦੇ ਰੂਪ ਚ ਆਉਂਦੀ ਹੈ, ਮਾਤਾ ਦੇ ਰੂਪ ਚ ਆਉਂਦੀ ਹੈ। ਬਹੁਤ ਵੱਡਾ ਰੋਲ ਹੁੰਦਾ, ਬਹੁਤ ਵੱਡੀ ਦੇਣ ਹੁੰਦੀ ਹੈ ਇਹਨਾਂ ਦੀ। ਸੋ ਮੈਂ ਸਾਰਿਆਂ ਨੂੰ ਫਿਰ ਬੇਨਤੀ ਕਰਦਾ ਵੀ ਜ਼ਰੂਰ ਆਪਾਂ ਕੁੱਖ ਤੇ ਰੁੱਖ ਦੀ ਰਾਖੀ ਕਰੀਏ ਔਰ ਬੇਟੇ ਤੇ ਬੇਟੀ 'ਚ ਕੋਈ ਫਰਕ ਨਾ ਰੱਖੀਏ। ਅਸੀਂ ਸਾਰਾ ਪਰਿਵਾਰ ਅੱਜ ਬੜੇ ਭਾਗਾਂ ਵਾਲੇ ਹਾਂ, ਇੱਥੇ ਸਾਡਾ ਇੱਕ ਨਵਾਂ ਜੀ ਸਾਡੇ ਘਰ ਆਇਆ ਔਰ ਵਧੀਆ ਡਾਕਟਰ ਮੈਡਮ ਰਸਮੀ ਨੇ ਸਾਡਾ ਟ੍ਰੀਟਮੈਂਟ ਕੀਤਾ ਔਰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਇਹ ਟ੍ਰੀਟਮੈਂਟ ਕੀਤਾ ਗਿਆ। ਅਸੀਂ ਬੜੇ ਖੁਸ਼ ਹਾਂ। ਸਾਰਿਆਂ ਨੂੰ ਫਿਰ ਇੱਕ ਵਾਰੀ ਇਹ ਲਾਸਟ ਦੇ ਵਿੱਚ ਵਧਾਈ ਵੀ ਦਿੰਦਾ ਔਰ ਨਾਲ ਮੈਂ ਕਹਿਣਾ ਚਾਹੁੰਦਾ ਵੀ ਧੀ ਤੇ ਪੁੱਤ ਦੇ ਵਿੱਚ ਫਰਕ ਹੋਣਾ ਹੀ ਨਹੀਂ ਚਾਹੀਦਾ। ਸਭਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।